ਰੱਬ ਨੇ ਬਣਾਈਆਂ ਜੋੜੀਆਂ, ਵਾਹ। ਸਰਦਾਰ ਪ੍ਰੇਮ ਬਹੁਤ ਸੋਹਣਾ ਖੇਡ ਰਿਹਾ।
ਸਿਮ ਵੀ ਦੂਜਾ ਲੈਣ
ਚੱਲਦਾ ਦੇਖੀ, ਚੱਲਦਾ ਕਾਹਦੇ, ਮੈਨੂੰ ਐ ਨਹੀਂ ਪਤਾ ਹੁਣ।
ਹੋਰ ਲੈਣ ਗਿਆ ਵੀ ਨਵਾਂ ਹੌਟਸਪੌਟ ਛੱਡ ਕੇ ਪਤਾ ਅਨਸਟੇ
ਕੌਣ ਮੁੰਡਾ? ਕਨੈਕਟ ਕਰ ਲਾ ਇਹਦੇ ਨਾਲ, ਹੌਟਸਪੌਟ ਲੈ ਕੇ।
ਲੈ ਆਇਆ ਹੁਆ।
ਤੇ ਮੇਰਾ ਕੰਮ ਵਾਲਾ ਫੋਨ ਹੈ।
ਦੇਖਿਓ ਬਾਈ ਹੁਣ ਚੱਲ ਉਹ ਲੈ ਹੁਣ।
ਦੇਖੀ, ਚੱਲ ਪਿਆ, ਦੇਖ ਓਏ। ਓਏ ਲਾਲੀ ਓਏ, ਬੜਾ ਦੇਖੀ, ਲਾਈਵ ਚੱਲ ਪਿਆ।
ਮਾਲਵਾ ਪੰਜ ਸੌ ਪੰਤਾਲੀ ਆ ਬਈ। ਲਿਆਂਦਾ ਮਿਲਿਆ ਨਹੀਂ। ਚਲਾ ਬਾਈ ਨੇ ਦੇ ਦਾ ਹੌਟਸਪੌਟ।
ਚੱਲਿਆ।
ਦੇਖਿਓ ਬਈ, ਇੱਧਰ ਤਾਂ ਚੱਲ ਪਿਆ।
ਉਹੀ ਉੱਥੋਂ ਹੀ ਚਲਾਤਾ।
ਹਾਂ, ਦੇਖੀ ਇੱਧਰੋਂ ਚੱਲੂਗਾ।
ਜਾ।
ਅਬ ਤੈਲ ਤੇ ਦੇਖੀ, ਚੱਲ ਪਿਆ।
ਨੈਟ ਭੈਣ ਦਾ ਹੌਲੀ ਹੌਲੀ ਚੱਲਦਾ, ਵੀਹ ਪਰਸੈਂਟ ਹੀ ਆ ਵੀ।
ਦੇਖੀ, ਚੱਲ ਪਿਆ।
ਜੀਰੋ ਆ ਬਾਈ ਦਾ।
ਮੈਂ ਤਾਂ ਆ ਰਿਹਾ, ਲਾਈਵ ਰੋਕ ਰਹੀ ਹੈ, ਲਾਈਵ ਖੜੀ ਹੈ, ਚੱਲ
ਯਾਰ ਬਈ ਚੱਲੀ
ਕੱਟ ਕੇ ਚਲਾਵਾਂ ਥੋੜੀ। ਆਫਲਾਈਨ ਹੀ ਚੱਲ ਰਿਹਾ ਯਾਰ ਇਹ।
ਕੱਟ ਕੇ ਲਾ ਦੀ।
ਸ਼ਡਿਊਲ ਹੋਰ ਸ਼ਡਿਊਲ ਬਦਲ ਲਈਏ ਬਈ।
ਬਾਹਰ ਕੇ ਚਲਾ ਦੇ ਮਾੜਾ ਤੇ।
ਐਂਡ ਕਰਦੇ, ਐਂਡ ਕਰਦੇ।